ਮੇਰਾ ਨਾਮ ਤਰਵਿੰਦਰ ਕੁਮਾਰ ਆ ਭਾਜੀ।
ਹਾਂਜੀ।
ਤੇ ਮੇਰਾ ਮੇਰਾ ਬੇਟਾ, ਮੇਰੇ ਭਰਾ, ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਦੋਵੇਂ ਸੈਕਸ ਸਕੈਚ ਲੈਣ ਗਏ।
ਹਾਂਜੀ।
ਤੇ ਸਕੈਚ ਲੈਣ ਗਏ ਤੇ ਇਹ ਆ ਵਿਚਾਰੇ ਸਕੈਚ ਲੈਣ ਜਾਣ ਡੇ ਤੇ ਪਿੱਛੋਂ ਟਰਾਲੀ ਵਾਲਾ ਪਿੱਛੋਂ ਸਾਈਡ ਮਾਰ ਕੇ ਸੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ। ਜੇ ਸਾਈਡ ਵੱਜੀ ਹੈ ਤੇ ਉਹਨੂੰ ਖਿਲਾਰ ਲਾ ਉੱਥੇ, ਉਹਨਾਂ ਥੱਲੇ ਨੂੰ ਕੁਚਲ ਕੇ ਤੇ ਲੰਘ ਗਿਆ। ਮੇਰਾ ਕੀ ਪਤਾ ਮੇਰੇ ਬੇਟੇ ਬਚ ਹੀ ਜਾਂਦੇ, ਮੇਰੇ ਬੇਟੇ ਨੇ ਬਚ ਜਾਣਾ ਏ। ਇਹਨੇ ਉੱਤੋਂ ਦੀ ਟਰਾਲੀ ਲੰਘਾ ਕੇ ਤੇ ਦੌੜ ਗਿਆ ਟਰਾਲੀ ਲੈ ਕੇ। ਇੱਕ ਇੱਕ ਨੌ ਸਾਲ ਦਾ, ਇੱਕ ਗਿਆਰਾਂ ਸਾਲ ਦਾ ਜੀ। ਅਤੇ ਝੋਰਾ ਵਾਲੇ ਮਲਕੀ ਹੋਣਿਆਂ ਦੀ ਟਰਾਲੀ ਆ, ਜੇਸੀਬੀ, ਸਾਰਾ ਜਿੰਨਾ ਸੰਦ ਆ ਸਾਰਾ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਫੇਰ ਗੱਲ ਬਣੀ। ਕੱਲ ਸਾਢੇ ਸੱਤ ਬਾਜੇ ਚੱਕ ਦਾ ਡਰਾਈਵਰ ਆ, ਪਰ ਨਾਂ ਦਾ ਨਹੀਂ ਮੈਨੂੰ ਪਤਾ ਕੀ ਹੈ।
ਦਾ ਡਰਾਈਵਰ
ਮੈਂ ਕਹਿੰਦਾ ਸਭ ਕੁਝ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਜੋ ਵੀ ਗੰਦ ਮੁੰਦ ਪਾਇਆ ਉਹਨਾਂ ਨੇ।
ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਬਸ ਚਾਹੀਦਾ ਜੋ ਵੀ ਦਾ-
ਉਹਨਾਂ ਦੀ ਕੀ ਕੰਡੀਸ਼ਨ ਹੈ ਜੀ?
ਉਹ ਵੀ ਹੱਥ ਹੋਸ਼ ਨਹੀਂ ਕਰਦਾ, ਉਹ ਤਾਂ ਕੱਲ ਕੱਲ ਦੀ ਕੱਲ ਦੀ ਹੋਸ਼ ਨਹੀਂ ਕਰਦਾ। ਤਾਂ ਕਾਰਵਾਈ ਪੂਰੀ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਕਿੰਨਾ ਸਮਾਂ ਤੱਕ ਧਰਨਾ ਜਿਹੜਾ ਤੁਹਾਡੇ ਵੱਲੋਂ ਲਾਇਆ ਜਾਏਗਾ? ਜਿੰਨੀ ਦੇਰ ਤੱਕ ਅਰੈਸਟ ਨਹੀਂ ਕਰਦੇ।
ਅਰੈਸਟ ਨਹੀਂ ਕਰਦੇ।
ਭਾਈ ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ।
ਕੀ ਨਾਮ?
ਤੇ ਮੇਰੇ ਕੱਲ੍ਹ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉੱਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ। ਦੋ ਬੱਚੇ ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ੍ਹ ਕੱਲ੍ਹ ਸ਼ਾਮ ਮਤਲਬ ਕਿ ਸੱਤ ਸਾਢੇ ਸੱਤ ਵਜੇ ਦੀ ਟਾਈਮ ਗੱਲ ਆ।
ਕਦੋਂ ਦੀ ਘਟਨਾ?
ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਿਆ ਉਹਨਾਂ ਨੂੰ। ਹਾਂਜੀ, ਇੱਕ ਦੀ ਮੌਕੇ 'ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ ਦਸ ਸਾਲ ਤੇ ਇੱਕ ਦੀ ਨੌ ਸਾਲ ਸੀ।
ਕੀ ਨਾਮ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ। ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ।
ਹਾਂਜੀ ਹਾਂਜੀ, ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ। ਕੱਲ੍ਹ ਦੀ ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ। ਉਹਦੇ ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ ਕਿਸੇ ਕੋਲ, ਕਢਵਾ ਲਾਂਗੇ। ਉਹ ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡਿਆਂ ਜੀ ਨਸ਼ੇੜੀ ਹੀ ਮਤਲਬ ਕਿ ਰੱਖੇ ਦੇ ਦ- ਦ- ਦੋ ਤਿੰਨ ਸੌ ਤਿੰਨ ਸੌ ਸੌ ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ, ਉਹਦਾ ਨਾਂ ਬੋਬੀ ਆ। ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ ਤੇ ਨਹੀਂ ਤੇ ਜੇ ਨਹੀਂ ਹੋਣ ਡਿਆ ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਜੇ ਸਾਡੀ ਨਹੀਂ ਕਾਰਵਾਈ ਹੋਣ ਡਈ। ਜੇ ਤੇ ਨਾ ਸੁਣਵਾਈ ਹੋਈ ਸਾਡੀ ਲਾਸ਼ਾਂ, ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ। ਬਸ ਜਦੋਂ ਉਹਨੂੰ ਪੁੱਛੀਏ ਕਿ ਬਸ ਹੋ ਲੱਗਾ ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।
ਮੈਂ ਨਾਰੇ ਨੂੰ ਵਾਲਾ ਨਵਾਂ ਪਿੰਡ ਚੋਰ।
ਕੀ ਗੱਲਬਾਤ?
ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਅੱਡ ਡਰਾਇੰਗ ਦਾ ਤੇ ਸਾਡਾ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੋ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨਹੀਂ ਇਹਦੀਆਂ ਕਾਪੀਆਂ ਵੀ, ਸਾਡੀ ਮੇਰੀ ਭਰੀ ਪਈ ਐ ਇਹਦੀ ਕਾਪੀ- ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡੈਡਾ ਚੱਲ, ਹਰਪ੍ਰੀਤ ਕਹਿੰਦਾ ਡੈਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ। ਤੇ ਮੈਂ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਇਹਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਦੇ। ਮੈਂ ਰੋਟੀ ਬਣਾਈ ਦੀ ਆ। ਮੈਂ ਮੈਂ ਕਿਹਾ ਕੜੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਕਿਹਾ ਲੈ ਕੇ ਆ। ਤੇ ਇੱਕ ਦਾ ਮਨਪ੍ਰੀਤ ਗਿਆਰਾਂ ਸਾਲ ਦਾ ਤੇ ਇੱਕ ਹਰਪ੍ਰੀਤ ਦਸ ਸਾਲ ਦਾ। ਐ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰੈਲੀ ਆ ਗਈ, ਟਰੈਲੀ ਨੂੰ ਫੰਡ ਮਾਰ ਕੇ ਮਾਰਤੇ। ਇੱਕ ਨਾ ਹਰਪ੍ਰੀਤ, ਇੱਕ ਨਾ ਮਨਪ੍ਰੀਤ ਸਿੰਘ, ਇੱਕ ਦੀ ਗਿਆਰਾਂ, ਇੱਕ ਦੀ ਬਾਰਾਂ, ਦਸ। ਉਹ ਤੇ ਭਰਾ ਕੱਲ੍ਹ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ੍ਹ ਦਾ ਨੀ ਉਹ ਬੋਲਿਆ। ਆਹੀਂ ਉੱਥੇ ਟੀਕੇ ਟੂਕੇ ਲਾਏ, ਉਹਨੇ ਤਾਂ ਵੀ ਨੀ ਹੋਸ਼ ਕੀਤੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹਦੀ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੇ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਉਹਦੀ ਮਾਂ ਵੀ ਤੜਫੇ ਏਦਾਂ ਏਦਾਂ ਤੜਫੇ ਉਹਦੀ ਮਾਂ ਵੀ।
ਉੱਥੇ ਸਤਾਰਾਂ ਸਤਾਰਾਂ ਨੰਬਰ ਐਫ ਆਈ ਆਰ ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ।
ਕਿੰਨੇ ਕਿੰਨੇ ਲੋਕਾਂ ਦੇ ਮਾਮਲਾ ਦਰਜ ਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ ਓਨਰ ਤੇ ਮੈਂ ਕਰ ਲਿਆ ਗਿਆ। ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਟਰੈਕਟਰ ਟਰਾਲੀ ਸਾਡੇ ਕੋਲ ਆ।
ਆਇਆ ਗਿਆ।
ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ ਆਈ ਆਰ ਰਜਿਸਟਰ ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ ਪ੍ਰੋਸੀਡਿੰਗ 'ਚ। ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਸਰ, ਕਿੰਨਾ ਐਫ I R number?
ਸਤਾਰਾਂ ਨੰਬਰ। ਬਿਲਕੁਲ ਜੀ, ਰੋਡ ਚੱਲ ਪਿਆ।